ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਬਣਾ ਰਹੇ ਹਾਂਗੇ ਮੱਕੀ ਦੀ। ਬੈੱਡ ਪਲਾਂਟਰ ਨਾਲ ਜਿਹੜੀ ਬਿਜਾਈ ਹੋਈ ਵੀ ਹੈ, 4 ਫੁੱਟਾਂ ਦੇ ਵਿੱਚ ਜਿਹੜੀ ਮੱਕੀ ਹੈ ਬੀਜੀ ਵੀ ਹੈ। ਆਮ ਤੌਰ ਤੇ ਜਿਹੜੇ ਕਿਸਾਨ ਭਰਾ ਨੇ ਉਹ 2 ਖੁੱਡ ਲਾਉਂਦੇ ਨੇ, ਪਰ ਬਾਈ ਨੇ 4 ਵਾਸਤੇ ਜਾਂ ਕਹਿ ਦਈਏ ਜਾਂ ਟਰਾਇਲ ਦੇ ਤੌਰ ਤੇ ਜਾਂ ਪਸ਼ੂਆਂ ਦੇ ਚਾਰੇ ਵਾਸਤੇ ਜੇ ਕਹਿ ਦਈਏ, ਇਹਨੇ ਬਾਈ ਨੇ 4 ਖੁੱਡ ਲਾਏ ਨੇਗੇ। ਇਹ ਚਾਰਾਂ ਖੁੱਡਾਂ ਦੇ ਵਿੱਚ ਜਿਹੜੀ ਮੱਕੀ ਜਮਾਂ ਸਿੰਘ ਦੀ ਘੋੜੀ ਵਾਂਗੂ ਖੜੀ ਹੈ। ਤੇ ਬਾਕੀ ਕਿੰਨੀ ਤਰੀਕ ਨੂੰ ਬਾਈ ਇਹਦੀ ਬਿਜਾਈ ਹੋਈ ਹੈਗੀ?
ਬਿਜਾਈ ਤਾਂ ਹੋਈ ਹੈ ਜੀ ਇਹਦੀ 29 ਮਾਰਚ ਨੂੰ।
ਠੀਕ ਹੈ।
ਪਰ ਪਾਣੀ ਆਪਾਂ ਲਾਇਆ ਇਹਨੂੰ 31 ਮਾਰਚ ਨੂੰ।
31 ਮਾਰਚ ਨੂੰ।
ਹਾਂਜੀ।
ਤੇ ਅੱਜ ਹੋ ਗਈ 10 ਤਰੀਕ।
ਹਾਂਜੀ।
ਤੇ ਤਕਰੀਬਨ 11 ਕੁ ਦਿਨਾਂ ਦੀ ਮਤਲਬ ਮੱਕੀ ਹੋਈ ਹੈ ਇਹ।
ਇੱਕ ਆਪਾਂ ਜੀ 31 ਮਾਰਚ ਨੂੰ ਪਾਣੀ ਲਾਇਆ ਸੀ।
ਠੀਕ ਹੈ।
ਲਾਇਆ ਸੀ 4 ਮਾਰਚ ਨੂੰ।
ਦੋ ਪਾਣੀ ਲੱਗੇ ਦੋਸਤੋ ਇਹਨੂੰ।
ਹਾਂਜੀ।
ਤੇ ਮੱਕੀ ਦੀ ਗਰੋਥ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਹਨਾ?
ਹਾਂਜੀ।
ਤੇ 32 ਇੰਚ ਦਾ ਜਿਹੜਾ ਇਹ ਬੈੱਡ ਹੈਗਾ।
ਹਾਂਜੀ।
ਤੇ ਵੈਰਾਈਟੀ ਹੈ ਜਿਹੜੀ ਮੱਕੀ ਦੀ ਉਹ ਹੈਗੀ ਹੈ ਜੀ HS 2222।
ਹਾਂਜੀ।
ਠੀਕ ਹੈ। ਤੇ ਇਹ ਤੋਂ ਇਲਾਵਾ ਵੀਰੇ ਹੋਰ ਇਹ ਤੇ ਸਪਰੇਆਂ ਕਿਹੜੀਆਂ ਕਿਹੜੀਆਂ ਕਰਤੀਆਂ? ਕੋਈ ਸੁੰਡੀ ਵਾਸਤੇ ਸਪਰੇਅ ਕਰਤੀ?
ਸੁੰਡੀ ਵਾਸਤੇ ਜੀ ਕੱਲ 9 ਅਪ੍ਰੈਲ ਨੂੰ ਇੱਕ ਸਪਰੇਅ ਕੀਤੀ ਹੈ ਜੀ। ਸਪਰੇਅ ਵਧੀਆ ਕੀਤੀ ਆ, ਮਤਲਬ ਕਿ ਵੀ ਮਾੜੀ ਸਪਰੇਅ ਨਹੀਂ।
ਮਤਲਬ ਕਹਿਣ ਦਾ ਭਾਵ ਜਿਵੇਂ ਆਪਾਂ ਟਕੋਮੀ ਕਹਿ ਦਈਏ ਜਾਂ ਫੇਮ ਕਹਿ ਦਈਏ
ਜਾਂ ਇੱਕ ਦੋ ਹੋਰ ਸਪਰੇਅ ਵੀ ਚੰਗੀ ਸਪਰੇਅ ਕੀਤੀ
ਜਾਂ ਹੋਰ ਸਪਰੇਹਾਂ ਕਹਿ ਦਈਏ, ਜਿਵੇਂ ਆ ਇਹਨ ਬਾਈ ਨੇ ਡੈਲੀਗੇਟ ਕੀਤੀ ਹੈਗੀ।
ਹਾਂਜੀ ਹਾਂ।
ਮਤਲਬ ਲੰਬੇ ਸਮੇਂ ਵਾਲੀ ਕੀਤੀ ਹੈ ਬਾਈ ਨੇ।
ਹਾਂਜੀ।
ਜਿਹੜਾ ਅਸਰ ਆ ਘੱਟੋ ਘੱਟ 25 ਦਿਨ ਰਹੇ, ਕਹਿਣ ਦਾ ਭਾਵ ਘੱਟ ਤੋਂ ਘੱਟ, ਹਨਾ?
ਬਿਲਕੁਲ, ਆਪਣਾ ਇਹੀ ਮੈਸੇਜ ਹੈ ਵੀ ਸਪਰੇਅ ਜੋ ਵੀ ਮਰਜ਼ੀ ਹੋਵੇ, ਪਰ ਲੰਬੇ ਸਮੇਂ ਵਾਲੀ ਹੋਵੇ।
ਲੰਬੇ ਵਾਲੀ ਹੋਵੇ। ਮਤਲਬ ਕਹਿਣ ਦਾ ਭਾਵ ਇਹ ਹੈ ਬਾਈ ਦਾ ਵੀ ਤੁਰਤ ਵਾਲੀ ਨਾ ਕਰੋ।
ਹਾਂਜੀ।
ਜਿਹੜੀ ਤੁਰਤ ਵਾਲੀ ਉਹ ਜ਼ਿਆਦਾ ਗਰਮ ਹੁੰਦੀ ਆ, ਉਹ ਆਂਡੇ ਫੋੜ ਦਿੰਦੀ ਆ। ਚੌਥੇ ਪੰਜਵੇਂ ਦਿਨ ਜਿਹੜੀ ਦੁਬਾਰੇ ਸੁੰਡੀ ਹੈਗੀ, ਦੁਬਾਰੇ ਅਟੈਕ ਕਰਦੀ ਹੈ।
ਅਟੈਕ ਕਰਦੀ।
ਪਰ ਜੇ ਤੁਸੀਂ ਵਧੀਆ ਸਪਰੇਅ ਕਰੋਗੇ, ਕਿਸੇ ਵੀ ਕੰਪਨੀ ਦੀ ਕਰ ਲਓ, ਕੋਈ ਵੀ ਸਪਰੇਅ, ਵਧੀਆ ਸਪਰੇਅ ਕਰੋ ਜਿਹੜੇ ਲੰਬੇ ਸਮੇਂ ਵਾਲੀ ਹੋਵੇ।
ਬਿਲਕੁਲ।
ਤੇ ਇਸ ਤੋਂ ਬਾਅਦ ਜਿਹੜੀ ਆ ਕੱਖਾਂ ਵਾਸਤੇ ਦਵਾਈ ਛਿੜਕਣੀ ਆ ਬਾਈ ਨੇ, ਜਿਵੇਂ ਮੋਥਰਾ, ਮੋਥਰੇ ਲਈ ਅਲੱਗ ਤੋਂ ਹੋ ਜਾਊਗੀ।
ਹਾਂਜੀ ਹਾਂ।
ਤੇ ਜਿਵੇਂ ਆਹ ਚੌੜੇ ਪੱਤੇ ਵਾਲੀ ਇਹ ਅਲੱਗ ਤੋਂ ਹੋ ਜਾਊਗੀ।
ਹਾਂਜੀ ਵੀਰੇ, ਇਹ 'ਚ ਕਾਫੀ ਕੰਪਨੀਆਂ ਆਉਂਦੀਆਂ ਨੇ, ਮਤਲਬ ਕਿ ਵੀ ਦੋ ਵੀ ਹੋ ਜਾਂਦੇ ਨੇ ਤੇ ਇੱਕੋ ਸਾਲਟ ਵੀ ਆਉਂਦਾ ਹੈਗਾ, ਥੋੜੀ ਮਹਿੰਗੀ ਪੈਂਦੀ ਆ। ਵੀ ਇਹਦੇ ਨਾਲ ਮੋਥਰਾ ਹੋਵੇ, ਕੱਖ ਹੋਵੇ, ਕੋਈ ਵੀ ਚੀਜ਼ ਹੋਵੇ, ਮੱਕੀ ਨੂੰ ਉਹ ਜਿਵੇਂ ਆਪਾਂ ਅੱਗੇ ਮੋਨੋ ਕਹਿੰਦੇ, ਮੋਨੋ ਵਾਂਗੂ ਲੱਗੂ।
ਤਕਰੀਬਨ ਇਹ 25 ਕੁ ਦਿਨਾਂ ਤੋਂ ਜਿਹੜੀ ਦੁਬਾਰੇ ਸਪਰੇਅ ਹੋ ਜੂ ਕੱਖਾਂ ਵਾਸਤੇ ਦੂਜੀ।
ਹਾਂਜੀ।
ਤੇ ਇਕੱਲੀ ਮੱਕੀ ਮੱਕੀ ਖੜੀ ਹੋ ਜੂ। ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਬਾਈ ਨੇ ਜਿਹੜੇ 4 ਫੁੱਟ ਲਾਏ ਨੇ ਮੱਕੀ ਦੇ, ਟਰਾਇਲ ਦੇ ਤੌਰ ਤੇ ਲਾਏ ਨੇ ਕਿ ਕਿਵੇਂ ਕਾਮਯਾਬ ਹੁੰਦੀ ਹੈ, ਤੁਹਾਨੂੰ ਸਾਰਾ ਸਿੱਟਾ ਦੇਵਾਂਗੇ ਐਂਡ ਤੱਕ, ਹਨਾ ਇਹ?
ਬਿਲਕੁਲ, ਹਾਂਜੀ।
ਵੀ ਜਦੋਂ ਗਰੋਥ ਕਰ ਗਈ, ਵੀ ਇਹਦੇ ਕਿੰਨੀ ਕੁ ਛੱਲੀ ਆਉਂਦੀ ਹੈ ਦੂਜੀ ਨਾਲੋਂ। ਤੇ ਜੇ ਆਪਾਂ ਜੰਮ ਦੀ ਗੱਲ ਕਰੀਏ ਵੀ ਦੋ ਖੁੱਡਾਂ ਨੂੰ ਇਹਦਾ ਜੰਮ ਕਿੰਨਾ ਕੁ ਰਹੂਗਾ ਤੇ ਕਿੰਨਾ ਕੁ ਬੈਨੀਫਿਟ ਰਹਿੰਦਾ ਹੈ। ਜੇ ਇਹਦੀ ਆਪਾਂ ਗੱਲ ਕਰੀਏ 1 ਕਿੱਲੇ ਦੇ ਵਿੱਚ ਜਿਹੜਾ ਬੀ ਪਾਇਆ ਬਾਈ ਨੇ, ਉਹ 8 ਕਿਲੋ ਪਾਇਆ।
ਇੱਕ ਕਿੱਲੇ ਦੇ ਵਿੱਚ ਤਾਂ 16 ਹੋ ਗਿਆ ਜੀ।
16 ਪੈ ਗਿਆ ਹਨਾ? ਅੱਧੇ ਕਿੱਲੇ ਦੇ ਵਿੱਚ ਪਾਇਆ 8 ਦੇ ਹਿਸਾਬ ਨਾਲ।
ਅੱਧੇ ਕਿੱਲੇ ਦੇ ਵਿੱਚ 8 ਪਾਇਆ, ਉਹਦੇ ਨਾਲ ਦੁੱਗਣਾ ਹੋ ਗਿਆ ਜੀ।
ਕਿੱਲੇ ਦਾ 16 ਕਿਲੋ ਪਾਇਆ ਤੁਸੀਂ।
ਕਿੱਲੇ ਦਾ 16 ਕਿਲੋ ਪਾਇਆ, ਉਹਦੇ 2 ਖੁੱਡ ਹੁੰਦੇ ਨੇ, ਇਹ 4 ਖੁੱਡ ਹੋ ਗਏ, ਦੁੱਗਣਾ ਵੀ ਆ।
ਡਬਲ ਵੀ ਪਤਾ।
ਤੇ ਅਚਾਰ ਪਾਵਾਂਗੇ ਉਹ ਵੀ ਡਬਲ ਬਣੂ, ਤੇ ਜੇ ਆਪਾਂ ਊਂ ਵੈਸੇ ਵੱਢਾਂਗੇ ਚਾਰੇ ਪਾਸੇ ਤਾਂ ਵੀ ਡਬਲ।
ਬਾਕੀ ਕਿਸਾਨ ਭਰਾਵੋ, ਕਮੈਂਟ ਕਰਕੇ ਦੱਸੋ ਵੀ ਇਹ ਕਿਵੇਂ ਲੱਗਿਆ ਤੁਹਾਨੂੰ ਸਿਸਟਮ ਹਨਾ, ਵੀ 4 ਖੁੱਡਾਂ ਵਾਲੀ ਕਾਮਯਾਬ ਰਹਿੰਦੀ ਹੈ ਕਿ 2 ਖੁੱਡਾਂ ਵਾਲੀ ਕਾਮਯਾਬ ਰਹਿੰਦੀ ਹੈ। ਤੇ ਬਾਕੀ ਵੀਡੀਓ ਸ਼ੇਅਰ ਕਰਿਓ ਤੇ ਪੇਜ ਫੋਲੋ ਕਰਿਓ। ਧੰਨਵਾਦ ਜੀ। ਹਾਂਜੀ।
ਇੱਕ ਵਾਰ ਇੱਕ ਜ਼ਰੂਰ ਵੀਰੇ ਦਿਖਾ ਦੀ ਵੀਡੀਓ ਜਰੀਏ ਵੀ ਕੋਈ ਵੀ ਖੁੱਡ ਇਹੋ ਜਿਹਾ ਨਹੀਂ ਜਿਹਤੇ ਮਤਲਬ ਕਿ ਆਪਾਂ ਕਹੀਏ ਪਾਣੀ ਆਪਾਂ ਉੱਪਰ ਨਹੀਂ ਚੜਾਇਆ, ਪਾਣੀ ਆਪਾਂ ਸਿਰਫ ਖਾਲੀਆਂ ਦੇ ਵਿੱਚ ਹੀ ਦਿੱਤਾ ਤੇ ਸਾਰੇ ਖੁੱਡ ਹਰੇ ਹੋਏ ਨੇ,
ਅੱਛਾ। ਦੋ ਖੁੱਡਾਂ ਦੋ ਪਾਣੀ ਲਾਉਣ ਨਾਲ ਮਤਲਬ ਇਹ ਹਰੀ ਹੋ ਗਈ ਸਾਰੀ।
ਸਾਰੀ ਹਰੀ ਹੋ ਗਈ। ਵਿੱਚ ਬਾਈ ਕਹਿਣਗੇ ਵੀ ਯਾਰ ਵਿਚਾਲਣ ਨੇ ਤੇ ਸੇਕਲ ਕਿਵੇਂ ਜਾਊ, ਸਾਰੇ ਸੇਕਲ ਗਈ ਆ ਤੇ ਤੁਸੀਂ ਹਰੀ ਬਾਈ ਦੇਖ ਸਕਦੇ ਹੋ।
ਜੇ ਕਿਸੇ ਭਰਾ ਨੇ 4 ਫੁੱਟਾਂ ਤੇ ਮੱਕੀ ਹੋਰ ਬਿਜਾਉਣੀ ਹੈਗੀ ਤਾਂ ਸਤਨਾਮ ਦਾ ਜਿਹੜਾ ਨੰਬਰ ਆ ਸਕਰੀਨ ਤੇ ਆਈ ਜਾਂਦਾ ਹੈ। ਬਾਕੀ ਟ੍ਰੈਂਡ ਚੱਲੀ ਜਾਂਦਾ ਮੂੰਗੀ ਦਾ। ਮੂੰਗੀ ਬਹੁਤ ਭਰਾ ਜਿਹੜੇ ਬੀਜ ਰਹੇ ਨੇ, ਕਿਉਂਕਿ ਮੂੰਗੀ ਵੀ ਬਹੁਤ ਘੱਟ ਬੀ ਪਾ ਕੇ, ਬਾਈ ਨੇ ਪਿਛਲੀ ਵਾਰ 3.5 ਕਿਲੋ ਪਾਇਆ ਸੀਗਾ, ਪਰ ਜੇ ਇਸ ਵਾਰ ਬਾਈ ਜਿਹੜਾ ਮੱਕੀ ਦਾ ਬੀ ਪਾ ਰਿਹਾ, ਮੂੰਗੀ ਦਾ ਬੀ ਪਾ ਰਿਹਾ, ਉਹ ਪਾ ਰਿਹਾ 7 ਤੋਂ 8 ਕਿਲੋ। ਠੀਕ ਹੈ ਜੀ। ਜੇ ਤੁਸੀਂ ਇੰਨਾ ਬੀ ਪਾ ਕੇ ਬਾਈ ਮੂੰਗੀ ਬਿਜਾਉਣੇ ਹੋ ਆਹੀ ਬੈੱਡਾਂ ਦੇ ਉੱਪਰ, ਠੀਕ ਹੈ, ਇੰਨਾ ਚੌੜਾ ਬੈੱਡ ਹੀ ਹੈ, ਬੈੱਡ ਪਲਾਂਟਰ ਆ ਬਾਈ ਕੋਲੇ, ਤਾਂ ਝਾੜ ਦਾ ਜਿਹੜਾ ਫਰਕ ਆ ਉਹ ਬਹੁਤ ਜ਼ਿਆਦਾ ਪੈ ਗਿਆ। ਤੇ ਪਿਛਲੀ ਵਾਰ ਵੀ ਝਾੜ ਬਹੁਤ ਨਿਕਲਿਆ ਸੀ। ਕਿਸੇ ਨੇ ਮੱਕੀ ਬਿਜਾਉਣੀ ਹੈ, ਕਿਸੇ ਨੇ ਮੂੰਗੀ ਬਿਜਾਉਣੀ ਹੈ, ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ, ਸੰਪਰਕ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਦਿਓ। ਧੰਨਵਾਦ ਜੀ।